ਬੋਲੂਗਾ ਮੈਨੂੰ ਵੀ ਤੂੰ ਫੋਨ ਨੀ ਚੱਕਿਆ, ਫਲਾਣਾ ਢਮਕਾਣਾ। ਵੀ ਤੇਰਾ ਬਾਪ ਤਾਂ ਮੈਂ ਬੰਨ੍ਹਿਆ ਵਾ।
ਹਾਂ।
ਟਾਈਮ ਪਾ ਕੰਮ ਕਰਵਾਓ।
ਠੀਕ ਹੈ। ਬਲੌਗ ਸ਼ੁਰੂ ਕਰ ਲਈਏ ਮਾੜਾ ਜਿਹਾ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਸਵਾਗਤ ਕਰਦੇ ਬਾਈ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ। ਤੇ ਬਾਈ ਆਪਣਾ ਮੰਨਾ ਪਲੰਬਰ ਵੀ ਆਇਆ ਆਪਣੇ ਨਾਲ ਅੱਜ। ਕਹਿ ਦੇ ਕੁਛ।
ਮੈਂ ਵੀ ਕਿਆ ਕਹਾਂ ਹੁਣ, ਮੈਨੂੰ ਪਹਿਲਾਂ ਟੈਨਸ਼ਨ ਹੋਈ ਪਈ ਆ।
ਠੀਕ ਹੈ। ਠੀਕ ਹੈ, ਠੀਕ ਹੈ। ਤੈਨੂੰ ਹੁਣ ਟੈਨਸ਼ਨ ਕਾਹਦੀ, ਕੰਮ ਚੱਲ ਰਿਹਾ ਕੋਠੀਆਂ ਦੇ ਬਾਈ ਧੜਾ ਧੜ।
ਅੱਜ ਤਾਂ ਟੈਨਸ਼ਨ ਹੋਈ ਪਈ ਆ।
ਠੀਕ ਹੈ। ਅੱਜ 8 ਤਰੀਕ ਹੈ, 9 ਤਰੀਕ ਹੈ?
ਤਰੀਕਾ ਤਾਂ ਮੈਂ ਕਦੇ ਦੇਖਿਆ ਨਹੀਂ ਯਾਰ।
ਚਲੋ ਜਿਹੜੀ ਵੀ ਹੋਈ ਬਾਈ।
ਕਿਸ਼ਤਾਂ ਹੀ ਦੇਖੀਆਂ ਮੈਂ ਤਾਂ।
ਕਿਸ਼ਤਾਂ ਹੀ ਦੇਖੀਆਂ। ਤੇ ਅੱਜ ਬਾਈ ਹੌਦੀ ਦੀ ਚਣਾਈ ਲੱਗੇ ਆਪਾਂ ਲਾਉਣ। ਕੱਲ੍ਹ ਤੁਸੀਂ ਦੇਖਿਆ ਤਾਂ ਵੀਡੀਓ ਵਿੱਚ ਆਪਾਂ ਪਿੱਛੇ ਬਾਥਰੂਮ ਦੇ ਪੈਪ ਕੰਪਲੀਟ ਕਰ ਗਏ ਤੇ ਬਜਰੀ ਬੁਜਰੀ ਪਾ ਕੇ ਤੇ ਕੱਢ ਕੇ ਤੇ 18 ਬਾਈ 18 ਦੀ ਹੌਦੀ ਬਣਾਉਂਗੇ ਬਾਈ, ਉਹਦੇ ਵਿੱਚ ਆਪਾਂ ਹੌਦੀ ਚਣਾਈ ਕਰਨੀ ਹੈ। ਤੇ ਇੱਕ ਹੌਦੀ ਪਾਉਣੀ ਹੈ ਛੋਟੀ ਫੁੱਟ ਬਾਈ ਫੁੱਟ ਦੀ ਜਾਂ 9 ਬਾਈ 9 ਦੀ ਬਣਾਉਂਗੇ, ਉਹ ਤੁਹਾਨੂੰ ਮੌਕੇ 'ਤੇ ਦੱਸ ਦੂੰਗੇ ਬਾਈ। ਪੀਟਰ ਲਾਇਆ ਹੋਇਆ ਇਹਦੇ ਵਿੱਚ ਬਜਰੀ ਬੁਜਰੀ ਪਾ ਕੇ ਤੇ ਉੱਪਰ ਰਾਤ ਹਨੇਰਾ ਹੋ ਗਿਆ ਤੇ ਇੱਥੇ। ਤੇ ਬਾਈ ਦੇਖ ਸਕਦੇ ਆ ਸਾਹਮਣੇ ਇੱਥੇ ਬਣਾ ਰਹੇ ਆਪਾਂ ਹੌਦੀ ਚਣਾਈ ਸ਼ੁਰੂ ਕਰਨ ਲੱਗੇ ਆ। ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਵਿਹੜੇ ਦੇ ਵਿੱਚ ਬਾਈ ਇੱਕ ਡਰੇਨ ਦੇ ਥੱਲੇ ਆਪਾਂ ਨੇ ਰੱਖਤੀ ਤੇ ਖੁੰਝੇ ਦੇ ਵਿੱਚ ਬਾਈ ਜਾਲੀ ਲੱਗ ਜੂਗੀ, ਬਾਹਰ ਵਿਹੜੇ ਦਾ ਪਿੱਛੇ ਪਾਣੀ ਨਿਕਲ ਜੂਗਾ ਜਿਹੜਾ ਆਪਣਾ ਮਸ਼ੀਨ ਵਗੈਰਾ ਰੱਖੂਗਾ ਅਗਲਾ। ਤੇ ਹੌਦੀ ਦੀ ਚਣਾਈ ਬਾਈ ਆਪਾਂ ਲਾ ਰਹੇ ਹਾਂ। ਹੌਦੀ ਦੀ ਚਣਾਈ ਬਾਈ 19 ਇੰਚ ਹੋ ਗਈ ਤੇ ਪੈਪ ਇਹਦੇ 'ਚ ਜ਼ਿਆਦਾ ਤਾਂ ਇਸ ਕਰਕੇ ਬਾਈ 18 ਦਾ ਨਹੀਂ ਹੈਗਾ, ਇਸ ਵਾਰੀ 19 ਦਾ ਬਣਿਆ ਮੇਨ ਹੋਲ। ਚੱਲ ਰਹੀ ਹੈ ਬਾਈ ਇਹਦੀ ਚਣਾਈ ਨਾਲ ਦੀ ਨਾਲ। ਬਾਬੂ ਆ ਜਾ ਵੇ। ਲੈ ਵੀ ਪਿੱਛੇ ਉਂਗਲ ਮੱਤਾ ਏ, ਧਿਆਨ ਰੱਖਣਾ। ਮੰਨਾ ਕਹਿੰਦਾ ਅੱਜ ਕੰਮ ਨਿਬੇੜ ਦਿਓ। ਮੰਨਾ ਪਲੰਬਰ।
कहना चाहिए, काम बहुत पड़ा है अभी।
ਹੈਂ? ਕਿੱਥੇ?
इधर ही।
ਇਹਨਾਂ ਤਾਂ ਤੁਹਾਡੇ ਤੇ ਡਿਪੈਂਡ ਹੈ, ਅੱਜ ਨਿਬੇੜੂਗਾ ਤਾਂ ਅੱਜ ਮਿਲ ਜੂਗੀ ਪੇਮੈਂਟ।
ਪੈਪ ਬਹੁਤ ਇਹਦੇ ਵਿੱਚ, ਇਹ ਉੱਪਰ ਹੋ ਗਏ। ਬਚ ਗਿਆ ਨਾ, ਉਹ 'ਚ ਬਜਰੀ ਪਾ ਕੇ ਪੈਪਾਂ ਦੇ ਪਾ ਦਿੰਦੇ ਆ ਬਾਈ। ਤੇ ਹੌਦੀਆਂ ਦਾ ਕੰਮ ਆਪਣਾ ਕੰਪਲੀਟ ਹੈ। ਇਹ ਬਾਈ 11 ਬਾਈ 11 ਦੀ ਹੌਦੀ ਬਣੀ ਹੈ ਛੋਟੇ ਵਾਲੀ। ਤੇ ਅੱਜ ਬਾਈ ਮੌਸਮ ਸੋਹਣੀ ਧੁੱਪ ਕੱਢੀ ਆ ਰੱਬ ਨੇ ਤੇ ਚਮਕਦਾ ਹੋਇਆ ਸੂਰਜ ਸਾਹਮਣੇ। ਤੇ ਬਾਈ ਮਸਾਲਾ ਬਚਿਆ ਥੋੜ੍ਹਾ ਜਿਹਾ, ਉਹਦੇ ਵਿੱਚ ਬਜਰੀ ਗੇਰ ਕੇ, ਪੈਪਾਂ ਤੇ ਬਜਰੀ ਪਾ ਕੇ ਪਿੱਛੇ ਵਿਹੜੇ ਦਾ ਕੰਮ ਅੱਜ ਦਾ ਕੰਪਲੀਟ ਕਰਦੇ ਆ। ਤੇ ਮੂਹਰੇ ਰਸੋਈ ਦਾ ਬਾਬੂ ਚੱਲ ਰਿਹਾ ਪੱਟ ਪਟਈਆ। ਰਸੋਈ ਦੀ ਲਾਈਨ ਬਾਈ ਕੱਟ ਕੇ ਇੱਥੇ ਹੌਦੀ ਬਣਾਉਂਗੇ ਪਿੱਛੇ। ਤੇ ਬੜੀ ਹੌਦੀ ਦੀ ਚੁਣਾਈ ਅੱਜ ਦੇਖਦੇ ਹਾਂ, ਲਾਉਂਦੇ ਹਾਂ, ਕਰਦੇ ਹਾਂ ਬਾਈ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ। ਅੱਡ ਅੱਡ ਕੱਢਦੀ ਹੈ ਉੱਪਰ ਦਾ ਪੈਪ। ਨੀਵਾਂ ਭਰਨੇ ਦਾ ਕੰਮ ਚੱਲੀ ਜਾਂਦਾ ਬਾਈ। ਤੇ ਕੋਠੀ ਦੀਆਂ ਨਾਲ ਨੀਵਾਂ ਭਰ ਭਰ ਹੋ ਰਹੀਆਂ ਥੱਲੇ। ਮੇਨ ਹੌਦੀ ਦੀ ਬਈ ਪਟਾਈ ਆਪਣੀ ਤਕਰੀਬਨ ਫਰੰਟ ਵਾਲੀ ਹੌਦੀ ਆ ਇਹ, ਇਹਦੀ ਹੋਈ ਵੀ ਹੈ। ਤੇ ਛੋਟੀ ਹੌਦੀ ਦੀ ਬਈ ਕਿਚਨ ਵਾਲੇ ਜਿਹੜੇ ਚ ਪੈਪ ਆਪਣੇ ਆਉਣੇ ਆ, ਉਹਦੀ ਤਿਆਰੀ ਚੱਲ ਰਹੀ ਹੈ। ਫੁੱਟ ਬਾਈ ਫੁੱਟ ਦੀ ਹੌਦੀ ਬਣਾਉਂਗੇ ਇੱਥੇ ਤੇ ਅੰਦਰ ਤੇ ਪੈਪ ਕੱਢਣੇ ਆ। ਸਾਹਮਣੇ ਕਿਚਨ ਵਾਲੀ ਪੈਪ ਖੜ੍ਹੀ ਆ ਬਾਈ ਉੱਪਰ ਦੀ। ਤੇ ਇੱਥੇ ਪਟਾਈ ਕਰਕੇ ਆਪਾਂ ਪੀ ਟਰੈਪ ਲਾ ਕੇ ਹੌਦੀ ਦੇ ਵਿੱਚ ਇਹਦੇ ਨਾਲ ਜੋੜਨੀ ਹੈ ਮੇਨ ਹੌਦੀ ਨਾਲ। ਤੇ ਬਾਈ ਸੀਵਰੇਜ ਦਾ ਕਨੈਕਸ਼ਨ ਇੱਥੇ ਇਹਨਾਂ ਦਾ ਹੋਇਆ ਬਾਈ। ਇੱਥੇ ਥੱਲੇ ਟੈਂਪਰੇਰੀ ਦੇਸੀ ਸ਼ੀਟ ਲਾਈ ਹੋਈ ਤੀ, ਇਹਨੂੰ ਪੱਟ ਕੇ ਆਪਾਂ ਦੇਖਦੇ ਹਾਂ ਵੀ ਕਨੈਕਸ਼ਨ ਫਿਰ ਅੱਗੇ ਖਿੱਚ ਦੂੰਗੇ, ਹੌਦੀ ਦੇ ਨਾਲ ਮਿਲਾ ਦੂੰਗੇ। ਦੇਖਦੇ ਹਾਂ ਬਾਈ ਅੱਜ ਕਿੰਨਾ ਕੰਮ ਹੁੰਦਾ ਆਪਾਂ ਤੇ। ਤੇ ਬਣੇ ਰਹੋ ਬਾਈ ਵੀਡੀਓ ਨਾਲ ਐਂਡ ਤੱਕ। ਇਹ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪਲੰਬਰ ਦੇ ਕੰਮ ਬਾਰੇ। ਤੇ ਬਾਈ ਲੱਗੇ ਹੋਏ ਹਾਂ ਪਟਾਈ ਕਰਨ, ਜ਼ੋਰ ਮਾਰ ਰਹੇ ਹਾਂ। ਤੇ ਬਾਬੂ ਦੇਖ ਲੈਂਦੇ ਹਾਂ ਬਾਈ ਅੰਦਰ ਕਿਆ ਕਰ ਰਿਹਾ। ਹਾਂ ਬਾਬੂ।
ਹਾਂਜੀ।
ਚੱਲ ਰਹੀ ਪਟਾਈ?
ਹਾਂਜੀ, ਹਾਂਜੀ।
ਦੋ ਡਰੇਨਾਂ ਰੱਖ ਦੂੰਗੇ ਉਰੇ। ਠੀਕ ਹੈ।
ਹੁਣ ਤਾਂ ਠੰਡ ਲੱਗਦੀ?
ਨਹੀਂ, ਨਹੀਂ।
ਕਹੀ ਚਲਾ ਕੇ ਤਾਂ ਸਰੀਰ ਗਰਮ ਹੋ ਜਾਂਦਾ। ਚੱਲ, ਆਉਂਦੇ ਨੇ ਬਈ, ਪਹਿਲਾਂ ਸੀਮਿੰਟ ਚੱਕ ਕੇ, ਇੱਧਰ ਪਿਆ ਸੀਮਿੰਟ, ਇਹ ਚੱਕ ਕੇ ਇੱਧਰ ਰੱਖੇ ਸੱਤ ਅੱਠ ਥੈਲੇ। ਤੇ ਆਉਂਦੇ ਰੋਟੀ ਹਜ਼ਮ ਕਰੀ। ਤੇ ਕਰਦੇ ਆ ਬਾਈ ਬਾਹਰ ਦੀ ਫਿਰ ਪਟਪਟਈਆ।
हरी मटर लो, गोभी लो, गाजर लो, आलू लो, गोभी लो, गाजर लो, हरी मटर लो, आलू लो, गोभी लो, गाजर लो, हरी मटर लो। आलू लो, गोभी लो, गाजर लो, हरी मटर लो।
ਲੈ ਬਾਈ ਬਾਬੂ ਓਏ, ਲੱਗ ਗਿਆ ਆਪਣਾ ਟੋਟਾ ਪੀ ਟਰੈਪ ਵਾਲਾ। ਰੋੜੀ ਕੁੱਟਤੀ ਬਾਈ ਫੁੱਟ ਬਾਈ ਫੁੱਟ ਦੀ ਹੌਦੀ ਦੇ ਵਿੱਚ, ਤੇ ਪੀ ਟਰੈਪ ਕਰਤਾ ਜਾਮ, ਤੇ ਬਾਬੂ ਨੇ ਵੀ ਅੰਦਰ ਦੇ ਟੋਟੇ ਕੱਢਤੇ ਬਾਈ। ਆ ਜਾਓ ਬਾਈ ਅੰਦਰ, ਤੁਹਾਨੂੰ ਦਿਖਾ ਦਿੰਦੇ ਆ ਕਿੰਨੀਆਂ ਜਾਲੀਆਂ ਦਈਆਂ ਅੰਦਰ। ਦੋ ਡਰੇਨ ਬਣਾ ਤੇ ਬਾਈ ਅੰਦਰ। 37 ਦਾ ਸਿੰਕ ਲੱਗਣਾ ਇੱਥੇ, ਇਹਦੇ ਡਰੇਨਾਂ ਦੋ ਰੱਖਤੀਆਂ। ਤੇ ਥੱਲੇ ਬਾਬੂ ਨੇ ਪਾਇਆ 45 ਡਿਗਰੀ ਦਾ ਬੈਂਡ, ਪੂਰੇ ਸੈੱਟ ਪਾ ਤਿਆ। ਤੇ ਹੁਣ ਬਾਈ ਪਾਉਂਦੇ ਆ ਬਜਰੀ, ਬਜਰੀ ਬਣਾਉਂਦੇ ਆ। ਕਿੰਨੇ ਆ ਬਾਬੂ? ਇੱਕ ਬੋਰੀ ਦਾ ਬਹੁਤ ਹੈ, ਇੱਕ ਬੋਰੀ ਦਾ ਬਣਾ ਦਿੰਦੇ ਆ, ਫਿਰ ਡੇਢ ਬੋਰੀ ਦਾ ਕੱਲ੍ਹ ਬਚ ਗਿਆ ਤਾ। ਠੀਕ ਹੈ।
पाइप भी ज़्यादा था।
ਹਾਂ।
ਕੱਲ੍ਹ ਤੋਂ ਪੈਪ ਜ਼ਿਆਦਾ ਹੀ ਤੇ। ਪਾਣੀ ਦਾ ਕਿਆ ਕਰਨਾ ਫਿਰ? ਦੇਖਿਆ ਮੈਂ ਚਲਾ ਕੇ, ਸਮਰਸੀਬਲ ਚੱਲਦੀ ਨਹੀਂ, ਖਰਾਬ ਕਰਤੀ। ਬਟਨ ਖਰਾਬ ਹੈ ਕਿਆ ਹੈ? ਫੋਨ ਨਹੀਂ ਕਰੇ, ਮੈਂ ਦੇਖਾਂ ਫੋਨ ਕਰਕੇ। ਅੰਦਰ ਪੈ ਗਿਆ ਬਾਬੂ ਮਾਲ? ਅੰਦਰ ਪੈ ਗਿਆ, ਠੀਕ ਹੈ।